ਕੀ ਹਾਲ ਚਾਲ ਆ? ਇਧਰ ਹੱਥ ਮਿਲਾ ਹੁਣ, ਪਹਿਲਾਂ ਹੱਥ ਕੱਢੀ ਜਾਂਦਾ ਸੀ।
ਹੱਥ ਮਿਲਾ ਜਰਾ ਕਦਾ।
ਪੰਮੇ ਭਾਜੀ ਕਿੱਦਾਂ ਸੈੱਟ ਆ ਕੰਮ?
ਹਾਂ, ਉਹ ਸਾਰੇ ਸੈੱਟ ਹੈ ਸਾਨੂੰ ਉੱਡਦੇ ਤਾਂ ਆਉਣਾ ਤਾਂ ਹੈਗਾ ਹੀ ਆ।
ਆ ਟਰਾਂਸਫਾਰਮ ਕਹਿੰਦੇ ਉੱਡ ਗਿਆ। ਕਿੱਦਾਂ ਕਿੱਦਾਂ?
ਏਸੀ ਘੱਟ ਲਾਇਆ ਕਰੋ, ਹੋਰ ਕੀ ਆ।
ਕਿਹਦਾ ਪ੍ਰਧਾਨ ਮੰਤਰੀ ਦਾ ਹੁਣ ਤਾਂ ਐਵੇਂ ਹੀ ਆ।
ਕੀ ਚੱਕਰ ਪਿਆ?
ਨਹੀਂ, ਉਧਰੋਂ ਬਿਜਲੀ ਵਾਲੇ, ਇਧਰੋਂ ਬਿਜਲੀ ਵਾਲੇ। ਭਾਜੀ ਤੁਸੀਂ ਮਾੜਾ ਚਾਨਣਾ ਪਾਓ ਇੱਧਰ, ਇੱਧਰ ਚਾਨਣਾ ਪਾਓ।
ਉਹ ਨਹੀਂ, ਮੈਂ ਨਹੀਂ ਪਾਉਣਾ ਭਰਾਵਾ।
ਆ ਮੈਂ ਪਾ ਦਿੰਦਾ ਤੁਹਾਡੇ ਮੂੰਹ ਤੇ। ਸਾਬੀ ਭਾਜੀ
ਹਾਂਜੀ ਭਾਜੀ, ਕੀ ਹਾਲ ਚਾਲ?
ਠੀਕ ਹੈ, ਚਾਨਣਾ ਪਾਓ ਵੀ ਬਿਜਲੀ ਉੜੀ ਕਿੱਦਾਂ।
ਬਿਜਲੀ ਅੱਜ ਹਨੇਰੀ ਆ ਗਈ ਆ ਪੂਰੀ, ਉੜੀ ਤਾਂ ਹੀ ਆ।
ਮੇਰੀ ਕਹਿੰਦੀ ਤਿੰਨ ਦਿਨ ਦੀ ਜਗ੍ਹਾ ਬੱਤੀ
ਅੱਛਾ ਤਾਂ ਨੇ
ਹਨੇਰੀ ਉਹ ਜਾਨ
ਲਗਵਾ ਲਾ ਲਾ।
ਭਾਈ ਤਾਂ ਬੀੜੀਆਂ ਪੀ ਜਾਂਦਾ। ਪੰਮੇ ਬਾ ਤੂੰ ਦੱਸ ਯਾਰ, ਤੂੰ ਮੈਨੂੰ ਸਿਆਣਾ ਲੱਗਦਾ ਬੰਦਾ।
ਮੈਂ ਕੀ, ਮੈਂ ਨਿਆਣਾ ਆ, ਏਦਾਂ ਕਰੋ।
ਉਹ ਲਾਈਟ ਥੋੜੀ ਜਿਹੀ ਪੈਣੀ ਆ, ਕੋਈ ਨਹੀਂ।
ਉਹ ਮੇਰੇ ਮੱਥੇ ਨੂੰ ਕੀ ਕਹਿਣਾ ਇਹਨਾਂ ਮੱਥਾ ਤਾਂ ਮੀਂਹ ਦਾ ਹੀ ਆ।
ਲਾਂਬਾ ਛੱਡ ਯਾਰ, ਸ਼ੁਗਲ ਮੇਲਾ
ਹੁਣ ਇੱਥੇ ਹੈ ਨਹੀਂ ਤੁਹਾਡੇ ਫਿਰ ਇਹ
ਹਾਂਜੀ ਭਾਜੀ,
ਬਹੁਤ ਯਾਰ ਜਾਣਦੇ ਆ, ਪਰ ਮੈਨੂੰ ਚੱਕ ਵਾਲੇ ਹੋਏ ਸਾਰੇ।
ਕੱਲ
ਸਾਰੇ ਪਿੰਡ ਨੇ ਸੋਣਾ ਤਾਂ ਆਪਾਂ ਇਕੱਲੇ ਲੱਗੇ ਰਹੀਏ।
ਮੈਂ ਮਾਮੀ ਉੱਥੇ ਆਪਣੇ ਸਾਂਝ ਦੇ ਉੱਥੇ ਮੈਨੂੰ ਜਾਣਦੇ ਸਾਰੇ।
ਉਹ ਹੋਰ ਜੋ ਮਰਜ਼ੀ ਕਰੀ ਚਲੋ, ਉੱਥੇ ਕੀ ਮਿਲਣਾ
ਹਾਈ ਬੜੇ ਭਾਈ ਹੈਗੇ ਸਭ
ਹਾਂਜੀ ਭਾਜੀ, ਪੰਮੇ ਭਾਜੀ
ਨਾ। ਆ ਜਾ ਚਲੀਏ,
ਉਹਨਾਂ ਨਾ ਹੀ ਸਾਲੇ
ਕਿੱਥੇ ਜਾਣਾ?
ਜਾਣਾ ਉੱਥੇ ਮੰਜੇ ਤੇ ਜਾ ਕੇ ਸੌਂਦੇ ਆ ਆਰਾਮ ਨਾਲ, ਹਵਾ ਤਾਂ ਚੱਲਦੀ ਆ ਉੱਥੇ।
ਬੜਾ ਮੈਂ ਆਉਣਾ ਹੀ
ਰੈਸ ਕੀ ਲੈ ਜਾਣਾ ਆਰਾਮ ਨਾਲ, ਸਾਡੇ ਕਿੱਥੇ ਨਹਾਤੇ ਆ ਆਰਾਮ ਨਾਲ।
ਹਵਾ ਤਾਂ ਪਹਿਲਾਂ ਹੀ ਬਹੁਤ ਚੱਲਣ ਡਈ ਆ ਭਾਜੀ।
ਨਹੀਂ, ਸਾਡੇ ਭਰਜਾਈ ਕਿੱਥੋਂ
ਮੈਂ ਵੀ ਆਇਆ ਕਿ
ਤੇਰੀ ਮਾਂ
ਗੜਾਸੇ ਜਾਂਦਾ
ਹਾਂ ਹਾਂ ਨਹੀਂ,
ਨਹੀਂ ਇੰਨਾ ਹਰਾਮ ਦਾ ਹੈ।
ਇਹ ਮੁਆਨੇ ਸਾਰੇ ਜ਼ੀਰੋ ਭਰਤੀ ਕੀਤੇ ਬੁੜੇ ਨੇ, ਥੋੜੋ ਭਰਤੀ
ਸਾਬੀ ਭਾਜੀ ਇਹ ਕਿੱਥੋਂ ਇਕੱਠੇ ਕੀਤੇ ਤੁਸੀਂ?
ਹਾਂਜੀ ਉਸਤਾਦ ਜੀ।
ਜ਼ੀਰੋ ਐਮਰਜੈਂਸੀ
ਪਤਾ ਨਹੀਂ ਭਰਾਵਾ, ਤੂੰ ਨਹੀਂ ਇਕੱਠੇ
ਮੈਂ ਨਹੀਂ ਇਕੱਠੇ ਕੀਤੇ, ਮੈਂ ਕੋਈ ਨਹੀਂ ਇਕੱਠਾ ਕੀਤਾ।
ਐਮਰਜੈਂਸੀ ਲਈ ਲੱਕ ਚਲਾਉਣ ਵਾਸਤੇ ਤਾਂ ਕੀਤੇ ਸੀ।
ਮੈਂ ਤਾਂ ਤਾਰਾਂ ਨੂੰ ਜੋੜ ਲਵਾਉਂਦਾ ਪਿਆ, ਮੈਂ ਨਹੀਂ ਇਕੱਠਾ ਕੀਤਾ।
ਜੋ ਮਰਜ਼ੀ ਕਰੋ ਨਾ ਜੀ, ਕੰਪਨੀ ਬੜੀ ਤਕੜੀ ਆ।
ਆ ਲੈ
ਮੈਂ ਜਦੋਂ ਇੱਥੇ ਸਾਹ ਦੇ ਗਿਆ ਸੀ ਉਦੋਂ ਮੈਨੂੰ ਕਹਿੰਦੇ ਬੜਾ ਬੜਾ ਮੈਨੂੰ ਬੜਾ ਬੜਾ ਕਹਿਣ ਲੱਗ ਪਏ, ਕਹਿੰਦਾ ਤੂੰ ਤੇਰੀ ਹਾਈਟ ਹੀ ਬਹੁਤ ਆ।
ਇਹ ਟੱਪੀ ਜਾਂਦੀ
ਤਾਂ ਕਰਕੇ
ਇੱਧਰ ਤੁਹਾਡੇ ਵਿਚਾਰ ਵਿਮਰਸ਼ ਵੀ ਸੁਣੇ ਜਾਣ ਕਿ
ਤਾਂ ਹੈ ਨਾ
ਆ ਦੋ ਵਰਜਾ।
ਨਹੀਂ?
ਉਹ ਨਹੀਂ, ਇਹ ਮੇਰਾ ਪੁਰਾਣਾ ਯਾਰ ਆ ਯਾਰ।
ਅਜੇ ਤਾਂ ਕਰਕੇ ਮੈਂ ਤਾਂ ਕਿਹਾ ਬਿਜਲੀ ਕਰਕੇ ਖੜ ਗਿਆ। ਮੇਰਾ ਵੀਰ ਚੱਲ ਜਾ, ਤੂੰ
ਉਹ ਨਹੀਂ ਨਹੀਂ ਭਰਾਵਾ,
ਥੱਲਿਆ
ਘਰੇ ਚੱਲ ਜਾ, ਇਹ ਰਹਿਣ ਦੇ।
ਉਹ ਮੈਂ ਤਾਂ ਤਾਂ ਕਹਿੰਦਾ ਸੀ, ਮੈਂ ਕਿਹਾ ਰੌਲਾ ਪੈਣ ਦੇ, ਪਤਾ ਨਹੀਂ ਕੀ ਗੱਲ ਹੋ ਗਈ।
ਉਹਨੇ ਰੌਲਾ ਕੁਛ ਨਹੀਂ ਹੈਗਾ,
ਆਹੋ ਡਾਕੂਮੈਂਟ ਛਬੀਲ ਲੱਗੀ ਹੋਆ,
ਬਿਜਲੀ ਸ਼ਵੀਲ ਨਹੀਂ ਲੱਗੀ, ਉਹ ਸ਼ਵੀਲ ਨਹੀਂ ਲੱਗੀ ਉਹ ਪੰਮੇ ਮਾ ਸ਼ੀਲਾ ਟਰਾਂਸਫਾਰਮ ਦੇ ਆ ਜਿਹੜੀਆਂ ਤਾਰਾਂ ਹੁਣ ਇੰਨੀਆਂ ਬਰੀਕੀ ਚ ਦਿਸਣੀਆਂ ਨਹੀਂ ਹੁਣ।
ਚਵੀਲੇ ਲਾ ਲਾ, ਹੋਰ ਕੀ ਆ। ਉਹ ਟਰਾਂਸਫਾਰ ਥੱਲੇ ਦਾ ਹੁਣ ਲੈ ਬ੍ਰੇਕਾਂ ਹੁਣ ਰੱਬ ਦਿਆਂ ਦੀ ਨਹੀਂ ਨਾ ਕਿੱਥੇ ਰੱਖਣੀਆਂ,
ਅਨੇ ਰੱਬ ਵੀ ਨਹੀਂ ਤਾਂ ਹੁਣ ਤਾਂ ਇਸ ਵੇਲੇ
ਰੱਬ ਵੀ ਬਹੁਤ ਮਿਲਣਾ ਹੀ ਕਰਦਾ
ਬੜੇ ਭਾਈ ਆ ਦੂਜਾ ਪਾਈ ਨਾ ਯੂਟਿਊਬ ਤੇ।
ਹੈ।
ਨਹੀਂ ਪਾਉਂਦਾ। ਨਹੀਂ ਇਦਾਂ ਨਹੀਂ ਪਾਉਂਦਾ ਮੈਂ, ਇਹ ਸਿਰਫ ਉਦਾਂ ਹੀ ਰਿਕਾਰਡ ਕਰਕੇ ਆਪਣੇ ਯਾਦਗੀਰੀਆਂ।
ਹੂੰ ਤੇ ਇਹਦਾ ਭਾਈ ਹੁਣ ਹੁਣ ਆਇਆ, ਹੁਣ ਹੁਣ ਦੱਸੋ, ਬੱਤੀ ਤੋਂ ਬਿਨਾਂ ਤਾਂ ਮੱਛਰ ਵਾਧੂ ਆ।
ਨਹੀਂ
ਮੈਂ ਦੱਸੋ ਹੁਣ, ਹਾਈ ਉਹ ਤਾਂ ਸਾਰਿਆਂ ਨੂੰ ਚੱਲਦੀ ਆ।
ਨਹੀਂ ਮੱਛਰ ਤਾਂ ਕਹਿੰਦੇ ਮਰ ਗਿਆ ਗਰਮੀ ਨਾਲ ਹੀ।
ਕਿੱਥੇ ਆ ਤੜਫਦਾ ਕਿਉਂ ਆ ਮਾਤੜ?
ਨਹੀਂ ਯਾਰ, ਮਾਤੜ ਬੰਦਾ ਜਿਹੜਾ ਨਾ ਉਹ ਰੋਟੀ ਪਾਣੀ ਤੋਂ ਵੀ ਜਾਂਦਾ ਲੱਗਦਾ, ਕਿਉਂਕਿ ਉਹਨੇ ਲਾਈਟ ਆਈ ਤੇ ਰੋਟੀ ਖਾਣੀ ਆ।
ਮਾਤੜ ਤਾਂ ਨਾ ਲੈ, ਉਹ ਚੇਤਾ ਭਰਾ ਦਿਓ।
ਉਹ ਹੁਣ ਬੰਦੇ ਨਾ
ਰੋਟੀ ਖਾਣ ਦੀ ਲੋੜ ਹੀ ਨਹੀਂ।
ਆਓ ਚੇਤਾ ਭਰਾ ਲਓ।
ਰੋਟੀ ਰੋਟੀ ਖਾਣ ਦੀ ਲੋੜ ਹੀ ਕੀ ਆ ਪੰਮੇ ਭਾ? ਕੀ ਲੋੜ ਹੈ ਯਾਰ?
ਜਦ ਗੱਲ ਕਰਕੇ ਚੇਤਾ ਭੁੱਲ ਗਿਆ।
ਤੇ ਯਾਰ ਚੇਤਾ ਭੁੱਲ ਗਿਆ, ਰੋਟੀ ਖਾਣ ਦਾ ਹੀ ਚੇਤਾ ਭੁੱਲ ਗਿਆ, ਛੱਡੋ ਪਰੇ।
ਉਹ ਛੱਡੋ, ਕਰ ਲੈ ਕੀ ਆ ਹੈਂ ਇੱਥੇ ਜੇ ਅਖਰ ਮੋਬਾਈਲ ਦੇ ਉੱਤੇ ਸਾਰਾ ਕੁਝ ਮਿਲੇ ਤਾਂ ਕੁਝ ਨਹੀਂ ਮਿਲਣਾ।
ਹਾਂਜੀ ਭਾਜੀ, ਤੁਸੀਂ ਪਹੁੰਚੇ ਲੱਗਦਾ, ਬਿਜਲੀ ਨੂੰ ਲੈ ਕੇ ਪਹੁੰਚੇ ਲੱਗਦਾ।
ਹਾਂ
ਵਧੀਆ ਵਧੀਆ।
ਕਰ ਦਿੱਤੀ ਠੀਕ ਆ।
ਨਹੀਂ ਕਰਦੇ ਪਏ ਆ ਠੀਕ। ਉਹ ਪਿੱਛੋਂ ਤਾਰਾਂ ਜਿਹੀਆਂ ਜੁੜੀਆਂ ਲੱਗਦਾ ਸਪੈਦਿਆਂ ਕਰਕੇ। ਟਰਾਂਸਫਾਰਮ ਤਾਂ ਠੀਕ ਹੈ, ਇਹ ਤਾਂ ਦੇਖ ਲਿਆ ਹੋਇਆ, ਥੋੜਾ ਦੇਖ ਲਿਆ ਹੋਇਆ, ਬਸ ਕੋਈ ਨਹੀਂ। ਆ ਕਰਦੇ ਪਏ ਆ, ਇਕੱਠੇ ਹੋਏ ਆ ਸਾਰੇ ਜਾਣੇ, ਕਰਦੇ ਪਏ ਆ ਠੀਕ ਆ।
ਉਹ ਫੇ ਇੱਥੇ ਹੋ ਮੱਛਰ ਨਾ ਕਰੋ
ਤੇ ਉਹ ਉਦਾਂ ਹੀ ਇਹ ਪੁਰਾਣਾ ਹੀ ਆ ਚੱਲਦਾ ਪਿਆ ਸਿਸਟਮ।
ਦਾਦਾ।
ਹੁਣ ਨਿਆਣਿਆਂ ਦਾ ਔਖਾ ਹੋ ਜਾਂਦਾ
ਸਾਬੀ ਭਾਜੀ ਕਿੱਧਰ ਗਏ ਤੁਸੀਂ? ਤੁਸੀਂ ਤਾਂ ਮੇਨ ਸੀਗੇ, ਤੁਸੀਂ ਤਾਂ ਮੇਨ ਸੀਗੇ ਬਿਜਲੀ ਠੀਕ ਕਰਨ ਵਾਲੇ।
ਕਿੰਨਾ
ਇਹ ਤੁਸੀਂ ਫੋਨ ਤੇ ਲੱਗੇ ਹੋ ਆ ਕਿ ਬਿਜਲੀ ਵਾਲੇ ਲੱਗੇ?
ਆ ਗਿਆ, ਆ ਗਿਆ ਆ। ਮੈਂ ਇਧਰ ਨੂੰ ਆਉਣ ਲੱਗੇ, ਮੈਂ ਲੱਗਾ ਇਹਨਾਂ ਗੁਰਜੋਤ ਵੀ ਮੇਰੇ ਨਾਲ ਹੀ ਆ ਗਿਆ।
ਕੀ ਕਹਿੰਦੇ ਕੱਢਦੇ ਆ ਫੇ
ਮੈਂ ਕਿਹਾ ਚਲਾ ਫੇਰ ਮੈਂ ਓਕੇ।
ਚੱਲ ਚੰਗਾ।
ਇੱਧਰ ਇੱਧਰ ਗੱਲ ਕਰੋ, ਇੱਧਰ ਇੱਧਰ।
ਭਾਜੀ?
ਜੇ ਲੋੜ ਪਈ ਫੋਨ ਕਰ ਦਿਓ ਉਹਦਾ।
ਬਾਏ ਬਾਏ ਕਰਦੀ ਇੱਕ ਵਾਰ, ਟਾਟਾ ਬਾਏ ਬਾਏ ਭਾਜੀ।
ਉੱਨੀ ਬਾਰਾਂ ਨੂੰ ਫੋਨ ਕਰਨ ਲੱਗੇ, ਉੱਨੀ ਬਾਰਾਂ ਨੂੰ।
ਮੈਂ ਕਿਹਾ ਜੇ ਜੇ ਸਾਡੇ ਪਿੰਡ ਵੱਲੋਂ ਲੋੜ ਪਈ ਤਾਂ ਦੱਸ ਦਿਓ, ਮੈਂ ਆ ਜਾਊਂਗਾ। ਤੇਰੇ ਪਿੰਡ ਵਾਲਾ
ਕੋਈ ਨਹੀਂ, ਇੱਥੇ ਕਿਹੜਾ ਪਿੰਡਾਂ ਦੇ ਪਿੰਡ ਇਕੱਠੇ ਕਰਨੇ।
ਜੋ ਵੀ ਹੋਣਾ ਇੱਧਰ ਹੀ ਹੁੰਦਾ।
ਨਹੀਂ, ਮੇਰਾ ਸੇਵਿਆ ਜਿਹੜਾ ਸਿਵਿਆਂ 'ਚ ਲੱਗਾ ਨਾ ਸੋਚ ਉਹੀ ਘੱਟ ਹੋਣਾ, ਬਾਕੀ ਮੋਹਰਲਾ ਨਹੀਂ ਘੱਟ ਹੋਣਾ।
ਚੱਲੀਏ ਹਾਂ ਨਹੀਂ ਜਾਣਾ, ਉਹ ਮੈਂ ਆ ਲੈਂਦੇ, ਉਹ ਉਹਦੇ ਉੱਥੋਂ ਹੀ ਆ ਤਾਰ ਜੁੜੀ, ਉਹ ਉੱਥੋਂ ਹੀ ਆ ਬਸ।
ਸਾਡੇ ਨਾਲ ਉਹ ਕੜਾਕੜ ਕਰ ਬੋਲਦੇ ਨੇ।
ਮੈਂ ਮਾੜਾ ਜਿਹਾ ਇੱਦਾਂ ਹੀ ਜਾ ਕੇ ਆਇਆ, ਉਹੀ ਉਹਦੇ ਕਰਕੇ ਹੋਇਆ ਕੰਮ ਭਾਜੀ। ਲੈ ਬਈ ਵੱਟੋ ਵੱਟੀ ਭਾਈ ਨੂੰ ਗਏ ਭਾਈ, ਥੋੜਾ ਟਾਈਮ ਹੋ ਗਿਆ ਵੀ ਦੇਖੀਏ। ਉਹ ਸਫੈਦਿਆਂ ਦੀ ਤਾਰ ਚ ਮੈਨੂੰ ਲੱਗਦਾ ਤਾਰ ਚ ਜਿਹੜੇ ਸਫੈਦੇ ਫਸ ਗਏ ਉਹਦੇ ਕਰਕੇ ਨਾ। ਹਾਂਜੀ ਹੋ ਗਿਆ ਕਲੀਅਰ ਆ? ਨਹੀਂ ਇਧਰੋਂ ਲਾਈਟਾਂ ਤਾਂ ਹੀ ਵੱਜਣ ਡਈਆਂ।
ਉਹਨੇ ਦੱਸਿਆ, ਕਹਿੰਦੇ ਪਟਾਕਾ ਬਹੁਤ ਜੋਣਾ ਚੱਲਿਆ। ਮੈਂ ਕਿਹਾ
ਇਹ ਰਿਟਾਇਰ ਨਹੀਂ ਹੋਏ
ਇਹ ਵਿਚਾਰੇ ਇਹਨਾਂ ਨੂੰ ਛੱਡ ਦੇ ਕਿ ਮੈਂ ਕਹਿੰਦਾ ਨਹੀਂ, ਮੈਂ ਫੜ
ਇੱਧਰ ਵੀ ਅੰਕਲ ਆ ਯਾਰ।
ਆ ਦੇਖ ਕੇ ਆ ਜਾ।
ਆ ਜਾ, ਆ ਜਾ, ਫੜ ਦੇ।
ਨਹੀਂ ਅੱਧੀ ਰਾਤ ਨੂੰ ਤਾਂ ਆ ਵੀ ਕੰਮ ਆ, ਨਹੀਂ ਤਾਂ ਸਫੈਦੇ ਇੰਨੇ ਦੂਰ ਲਾ ਲਓ ਫੇ।
ਉਹ ਭਰਾਵਾ, ਇਹ ਤਾਂ ਬਹੁਤ
ਹੋ ਗਈ ਬਿਜਲੀ ਠੀਕ ਆ?
ਉਹ ਹਾਲੇ ਦੇਖਾਂਗੇ ਘਰ ਜਾ ਕੇ।
ਘਰ ਜਾ ਕੇ ਪਤਾ ਲੱਗੂ।
ਉਹ ਕਿੱਦਾਂ ਸਾਡੇ ਦਾ ਚੱਲਦਾ, ਕਿਹੜਾ ਬੁੱਢਾ ਦਾ ਬੈਠ ਰਿਹਾ ਜਾਂਦਾ।
ਨਹੀਂ ਮੈਂ ਮਾੜੀ ਜੀ ਮਾੜੀ ਜੀ ਭਾਜੀ
ਮੋਟਾ ਪੈ ਨੇਰੀ ਆਈ ਘੱਟ।
ਉਹ ਨੇਰੀ ਮਾੜੀ ਜਿਹੀ ਆ।
ਮਾੜੀ ਜੀ ਹਲਕੀ ਜੀ ਵੀਡੀਓ ਬਣਾਉਂਗਾ ਜ਼ਰੂਰ।
ਗਰਮੀ ਕੀ ਆ, ਧਰਮ ਕੀ ਆ।
ਡਿੱਗਿਆ ਬਹੁਤ ਮੋਟਾ ਸੈਦਾ। ਬਹੁਤ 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 ਔਖਾ ਭਰਾਵਾ, ਬਹੁਤ ਔਖਾ ਆ ਇਹ ਜਦੋਂ ਹਨੇਰੀ ਆ ਜਾਂਦੀ ਆ ਉਹਦੇ ਉਹ ਤੋਂ ਬਾਅਦ ਬਹੁਤ ਔਖਾ।
ਸਾਬੀ ਭਾਜੀ ਠੀਕ ਕਰਤੀ ਬਿਜਲੀ? ਚਲੋ ਚਲੀਏ ਘਰ ਨੂੰ ਹੁਣ ਹਨਾ,
ਇਹਨਾਂ ਜ਼ੋਰ ਵੀ।
ਘਰ ਨੂੰ ਚੱਲੀਏ, ਰੋਟੀ ਪਾਣੀ ਛਕੀਏ ਤੇ ਨਾਲ ਨਾਲ ਸੌਈਏ, ਸਵੇਰੇ ਕੰਮ ਤੇ ਵੀ ਜਾਣਾ ਆ।
ਚਲੀਏ ਹਾਂ, ਹੋਰ ਸੌਈਏ ਹੁਣ। ਹਾਂ ਸਹੀ ਸਹੀ ਹੈ।